ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ ਇਸ ਰੱਦੀ ਲੋਕ ਵਿਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ ਕਿਉਂਕਿ ਅਸੀਂ ਅੱਜ ਬਹੁਤ ਇਤਿਹਾਸਕ ਪਿੰਡ ਦੇ ਵਿੱਚ ਪਹੁੰਚੀਆਂ ਸ਼ਹਿਰ ਪੱਟੀ ਦੇ ਵਿੱਚ ਸ਼ਹਿਰ ਪੱਟੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਸੀਂ ਖੜੇ ਆ ਅਸੀਂ ਤੁਹਾਨੂੰ ਬੀਬੀ ਰਜਲੀ ਦੀ ਹਵੇਲੀ ਰਾਜਾ ਦੁਨੀ ਚੰਦ ਦੀ ਹਵੇਲੀ ਉਹਨਾਂ ਦਾ ਜਿਹੜਾ ਪ੍ਰਾਤਨ ਸਮੇ ਦਾ ਕਿਲਾ ਏ ਉਹ ਤੁਹਾਨੂੰ ਦਿਖਾਉਣ ਲੈ ਕੇ ਆਏ ਆ ਕਿਸ ਤਰ੍ਹਾਂ ਬੀਬੀ ਰਜਨੀ ਦਾ ਇੱਥੇ ਬਚਪਨ ਬੀਤਿਆ ਕਿੱਦਾਂ ਉਹਨਾਂ ਦੀ ਪਿਗਲੇ ਦੇ ਲੜ ਜਿਹੜਾ ਉਹਨਾਂ ਨੂੰ ਲਾਇਆ ਗਿਆ ਉਹਨਾਂ ਦੀ ਸ਼ਾਦੀ ਕੀਤੀ ਗਈ ਅਰ ਰਾਜਾ ਦੁਨੀ ਚੰਦ ਜੀ ਕਿੱਦਾਂ ਦੇ ਇਨਸਾਨ ਸੀ ਉਹਨਾਂ ਦੇ ਵਿੱਚ ਕੀ ਹੰਕਾਰ ਸੀਗਾ ਉਹ ਅੱਜ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਕਿਲੇ ਦਾ ਜਿਹੜਾ ਬਾਹਰ ਦਾ ਹਿੱਸਾ ਦਿਖਾਉਣੀ ਆ ਉਸ ਤੋਂ ਬਾਅਦ ਆ ਤੁਹਾਨੂੰ ਅੰਦਰ ਲੈ ਕੇ ਚੱਲਦੀ ਆ ਹਾਂਜੀ ਦੋਸਤੋ ਆਓ ਚੱਲਦੇ ਆਂ ਆਪਾਂ ਕਿਲੇ ਦੇ ਅੰਦਰ ਕਿਲੇ ਦੇ ਅੰਦਰ ਵੜਦਿਆਂ ਹੀ ਤੁਸੀਂ ਵੇਖੋ ਕਿ ਕਿੱਡੀਆਂ ਜਿਹੜੀਆਂ ਮੋਟੀਆਂ ਕੰਧਾਂ ਨੇ ਤਿੰਨ ਤੋਂ 4 5 ਫੁੱਟ ਦੀਆਂ ਜਿਹੜੀਆਂ ਇਹ ਕੰਧਾਂ ਨੇ ਬਹੁਤ ਮਜ਼ਬੂਤੀ ਦੇ ਨਾਲ ਬਣੀਆਂ ਨੇ ਤੇ ਨਿੱਕੀ ਇੱਟ ਦੇ ਨਾਲ ਜਿਹੜਾ ਚੂਨੇ ਨਾਲ ਇੱਦੀ ਜਿਹੜੀ ਆ ਚਣਾਈ ਕੀਤੀ ਗਈ ਆ ਤੇ ਕਿਲਾ ਆਪਣੇ ਪੱਖੋਂ ਜਿਹੜਾ ਬਹੁਤ ਮਜ਼ਬੂਤ ਆ ਇਨੇ ਸਾਲ ਬੀਤ ਜਾਣ ਦੇ ਬਾਵਜੂਦ ਅੱਜ ਵੀ ਜਿਹੜਾ ਬੜੀ ਸੋਹਣੀ ਇਮਾਰਤ ਦੇ ਹਾਲਤ ਦੇ ਵਿੱਚ ਖੜਾ ਏ ਤੇ ਤੁਸੀਂ ਵੇਖੋਗੇ ਜਿਹੜੀ ਗੇਟ ਦੀ ਡਿਜ਼ਾਈਨਿੰਗ ਆ ਬਹੁਤ ਹੀ ਸੋਹਣੇ ਤਰੀਕੇ ਨਾਲ ਕੀਤੀ ਗਈ ਆ ਪਰ ਸਮਾਂ ਪਾ ਕੇ ਜਿਹੜਾ ਗੇਟ ਇਥੋਂ ਟੁੱਟ ਚੁੱਕਾ ਏ ਪਰ ਵੇਖੋ ਤੁਸੀਂ ਕਿ ਕਿੰਨੀਆਂ ਚੜਾਈਆਂ ਨੇ ਥੋੜਾ ਅੱਗੇ ਨੂੰ ਆ ਜਾਓ ਹਾਂਜੀ ਦੋਸਤੋ ਤੁਸੀਂ ਇਸ ਜਗ੍ਹਾ ਲੇਖੋ ਕਿ ਇਥੇ ਜਿਹੜਾ ਵਾ ਸੈਨਿਕਾਂ ਦਾ ਪੈਰਾ ਹੁੰਦਾ ਸੀਗਾ ਜਦੋਂ ਇਹ ਗੇਟ ਤੋਂ ਕੋਈ ਐਂਟਰ ਕਰਦਾ ਸੀਗਾ ਐਸਐਮਐ ਜਿੱਥੇ ਖੜਾ ਵਾਂ ਇਹ ਗੁਲਾਈ ਦੇ ਨਾਲ ਵੇਖੋ ਕਿੰਨੀ ਵਧੀਆ ਸੋਹਣੇ ਤਰੀਕੇ ਦੇ ਨਾਲ ਜਿਹੜਾ ਵਾ ਇਹ ਪਿੱਲਰ ਬਣਾਏ ਗਏ ਆ ਤੇ ਇੱਥੇ ਜਿਹੜਾ ਉਹ ਸੈਨਿਕਾਂ ਦਾ ਜਿਹੜਾ ਪੈਰਾ ਹੁੰਦਾ ਸੀਗਾ ਇੱਥੇ ਸੈਨਿਕ ਵਿਆਹ ਕਰਦੇ ਸੀ ਤੇ ਥੋੜਾ ਅੱਗੇ ਨੂੰ ਆ ਜਾਓ ਹਾਂਜੀ ਇਹ ਵੇਖੋ ਕਿ ਜਿਹੜੇ ਪਿੱਲਰ ਵਾ ਬਹੁਤ ਮਜ਼ਬੂਤੀ ਦੇ ਨਾਲ ਖੜੇ ਤੇ ਲੱਕੜਾਂ ਵਿੱਚ ਇਡੀਆਂ ਸਤਿਰੀਆਂ ਨੇ ਬਹੁਤ ਮਜ਼ਬੂਤੀ ਦੇ ਨਾਲ ਦਿੱਤੀਆਂ ਨੇ ਇਹ ਸੈਨਿਕਾਂ ਦਾ ਕਮਰਾ ਹੋਇਆ ਕਰਦਾ ਸੀਗਾ ਤੇ ਇੱਥੇ ਜਿਹੜਾ ਸੈਨਿਕ ਪੈਰਾ ਦਿੰਦੇ ਸੀਗੇ ਹਾਂਜੀ ਦੋਸਤੋ ਕੁਝ ਇਦਾਂ ਦਾ ਅਰੇਂਜਮੈਂਟ ਕੀਤਾ ਗਿਆ ਕਿ ਤੁਸੀਂ ਉਹ ਸਾਹਮਣੇ ਵੇਖੋ ਬੜੀ ਗਲਾਈ ਦੇ ਨਾਲ ਇੱਕ ਛਤਰੀ ਟਾਈਪ ਦੇ ਜਿਹੜਾ ਵਧੀਆ ਇੱਕ ਇਹ ਬੈਂਡ ਖਰੋਣ ਵਾਸਤੇ ਜਗ੍ਹਾ ਬਣੀ ਆ ਸ਼ਾਇਦ ਇੱਥੇ ਸੈਨਿਕ ਕਿਸੇ ਵੇਲੇ ਵਿਆਹ ਕਰਦੇ ਸੀਗੇ ਤੇ ਇਹਦੇ ਤੁਸੀਂ ਉੱਪਰ ਵੇਖੋਗੇ ਇਦਾਂ ਲੱਗਦਾ ਕਿ ਜਿੱਦਾਂ ਉੱਤੋਂ ਕੋਈ ਪਾਣੀ ਲਾ ਲਓ ਜਾਂ ਕੋਈ ਤੇਲ ਲਾ ਲਓ ਕਿ ਕੋਈ ਗਰਮ ਚੀਜ਼ ਕਦੀ ਕਿਸੇ ਦਾ ਡਰ ਹੁੰਦਾ ਸੀਗਾ ਹਮਲਾ ਹੋਣ ਦਾ ਤੇ ਲੱਗਦਾ ਕਿ ਇੱਥੋਂ ਗਰਮ ਪਾਣੀ ਜਾਂ ਤੇਲ ਪਾਇਆ ਕਰ ਜਾਂਦਾ ਸੀਗਾ ਤੇ ਤੁਸੀਂ ਸਾਹਮਣੇ ਥੋੜਾ ਕੈਮਰੇ ਨਾਲ ਮੁਖਾ ਦਿਓ ਹਾਂਜੀ ਥੋੜਾ ਅੱਗੇ ਨੂੰ ਆਜੋ ਆਪਾਂ ਅੱਗੇ ਚਲਦੇ ਆਂ ਹਾਂਜੀ ਦੋਸਤੋ ਏ ਜਿਹੜੀ ਹਵੇਲੀ ਆ ਮਜ਼ਬੂਤੀ ਪੱਖੋਂ ਜਿਹੜੀ ਆ ਬਹੁਤ ਵਧੀਆ ਸੋਹਣੇ ਤਰੀਕੇ ਦੇ ਨਾਲ ਬਣਾਈ ਗਈ ਆ ਤੁਸੀਂ ਵੇਖੋਗੇ ਥੋੜਾ ਉੱਪਰ ਨੂੰ ਚੜਦਿਆਂ ਹੀ ਇਧਰ ਪੌੜੀਆਂ ਨੇ ਤੇ ਪੌੜੀਆਂ ਦੇ ਉੱਤੇ ਜਿਹੜਾ ਵਾ ਲੱਕੜ ਜੀ ਜਿਹੜੀ ਲੱਕੜ ਦੀ ਗਲਾਈ ਦਿੱਤੀ ਗਈ ਆ ਉਹ ਲੱਕੜ ਦੇ ਨਾਲ ਬਣਾਈਆਂ ਗਈਆਂ ਨੇ ਮੈਂ ਥੋੜਾ ਅੰਦਰੋ ਜਾ ਕੇ ਤੁਹਾਨੂੰ ਹਵੇਲੀ ਵਿਖਾ ਦਿੰਦਾ ਫਿਰ ਆਪਾਂ ਤੁਹਾਨੂੰ ਉੱਤੇ ਲੈ ਕੇ ਚਲਦੇ ਆਂ ਤੇ ਇਧਰ ਨੂੰ ਆਜੋ ਹਾਂਜੀ ਤੁਸੀਂ ਥੋੜਾ ਅੱਗੇ ਆ ਕੇ ਵੇਖੋ ਕਿ ਇਸ ਕੰਦ ਦੀ ਜਿਹੜੀ ਆ ਇਹ ਚੜਾਈ 4 ਫੁੱਟ ਵਾ 4 ਫੁੱਟਾਂ ਦੇ ਇੰਨੀ ਮਜ਼ਬੂਤ ਕੰਦ ਆ ਤੇ ਅੱਜ ਵੀ ਆਪਣੀ ਸੋਹਣੀ ਹਾਲਤ ਦੇ ਵਿੱਚ ਖੜੀ ਆ ਹਾਂਜੀ ਦੋਸਤੋ ਇਸ ਤੇ ਬੀਸਮੈਂਟ ਦੇ ਵਿੱਚ ਵੀ ਬੜਾ ਕੁਝ ਬਣਿਆ ਵਾ ਥੱਲੇ ਬੜਾ ਕੁਝ ਬਣਿਆ ਵਾ ਤੁਸੀਂ ਵੇਖੋ ਕਿ ਮੇਰੇ ਪਿੱਛੇ ਜਿਹੜਾ ਪ੍ਰਾਤਨ ਸਮੇ ਦਾ ਖੂਹ ਆ ਅੱਜ ਵੀ ਉਹ ਬੜਾ ਖੂਹ ਜਿਹੜਾ ਸੁਣੀ ਹਾਲਤ ਦੇ ਵਿੱਚ ਆ ਕਿਉਂਕਿ ਮਜਬੂਤੀ ਪੱਖੋਂ ਜਿਹੜਾ ਇਹ ਕਿਲਾ ਜਿਹੜਾ ਬੜਾ ਹਵੇਲੀ ਜਿਹੜੀ ਆ ਬੜੀ ਸੋਹਣੇ ਤਰੀਕੇ ਦੇ ਨਾਲ ਬਣਾਈ ਗਈ ਸੀ ਤੇ ਕਿਤੇ ਨਾ ਕਿਤੇ ਬੀਬੀ ਰਜਲੀ ਦੀਆਂ ਯਾਦਾਂ ਇਸ ਕਿਲੇ ਇਸ ਕਿਲੇ ਦੇ ਨਾਲ ਹਵੇਲੀ ਦੇ ਨਾਲ ਜੁੜੀਆਂ ਨੇ ਇਸ ਖੂਹ ਦੇ ਨਾਲ ਜੁੜੀਆਂ ਨੇ ਤੇ ਆਓ ਆਪਾਂ ਖੂਹ ਵੇਖਦੇ ਹਾਂ ਜੀ ਦੋਸਤੋ ਅਸੀਂ ਹੁਣ ਜਿਸ ਜਗ੍ਹਾ ਤੇ ਖੜੇ ਆ ਉਸ ਦੀ ਜਿਹੜੀ ਕਮਰੇ ਦੀ ਛੱਤ ਜਿਹੜੀ ਆ ਉਹ ਟਹਿ ਚੁੱਕੀ ਆ ਤੇ ਪਿੱਛੇ ਤੁਸੀਂ ਵੇਖੋਗੇ ਥੋੜਾ ਝਾੜੀਆਂ ਬੂਟ ਜਿਹੜਾ ਉਹ ਉੱਗ ਚੁੱਕਾ ਵਾ ਪਰ ਤੁਸੀਂ ਪਿੱਛੇ ਵੇਖੋ ਕਿ ਕਿੱਡੇ ਸੋਹਣੇ ਤਰੀਕੇ ਦੇ ਨਾਲ ਇਹ ਬਣਿਆ ਸੀਗਾ ਕਿ ਜਿਹੜੀ ਆ ਪੱਕੀ ਚੀਜ਼ ਬਣੀ ਸੀਗੀ ਪਰ ਉਹ ਜਿਹੜੀ ਛੱਤ ਟਹਿ ਚੁੱਕੀ ਆ ਲੇਕਿਨ ਉਹ ਅਜੇ ਵੀ ਬਿਲਕੁਲ ਕੰਧਾਂ ਜਿਹੜੀਆਂ ਬਹੁਤ ਹੀ ਮਜ਼ਬੂਤੀ ਦੇ ਨਾਲ ਖੜੀਆਂ ਨੇ ਹਾਂਜੀ ਤੁਸੀਂ ਇੱਧਰ ਵਿਖਾ ਦਿਓ ਇਹ ਥੋੜਾ ਕਿ ਇਥੋਂ ਦੀ ਗਰਮ ਤੇਲ ਜਾਂ ਗਰਮ ਪਾਣੀ ਪਾਇਆ ਜਾਂਦਾ ਸੀ ਜਦੋਂ ਕੋਈ ਕਿਲੇ ਦੇ ਉੱਪਰ ਨੂੰ ਚੜਨ ਦੀ ਕੋਸ਼ਿਸ਼ ਕਰਦਾ ਸੀਗਾ ਉੱਤੇ ਚੜਨ ਦੀ ਕੋਸ਼ਿਸ਼ ਕਰਦਾ ਸੀ ਇਹਦੀ ਗਰਮ ਪਾਣੀ ਜਾਂ ਗਰਮ ਤੇਲ ਪਾਇਆ ਜਾਂਦਾ ਸੀ ਉਹਨਾਂ ਦੇ ਇਹਦੇ ਨਾਲ ਦੇ ਤੁਸੀਂ ਵੇਖੋ ਕਿ ਇੱਥੇ ਬਹੁਤ ਸਾਰੇ ਬਣੇ ਆ ਹਾਂਜੀ ਦੋਸਤੋ ਇਸ ਹਵੇਲੀ ਲਾ ਲੋ ਤੁਸੀਂ ਕਿਲਾ ਕਹਿ ਲੋ ਜਾਂ ਹਵੇਲੀ ਲਾ ਲੋ ਜੇ ਆਪਾਂ ਵੀ ਹਵੇਲੀ ਵੀ ਇਸ ਨੂੰ ਕਹਿੰਦੇ ਆ ਤੇ ਇਹ ਬਿਲਕੁਲ ਹੀ ਕਿਲੇ ਦੇ ਮਾਂਗ ਹੀ ਬਣੀ ਆ ਇਸ ਹਵੇਲੀ ਦੇ ਚਾਰ ਬੁਰਜ ਬਣੇ ਨੇ ਜਿਹੜੇ ਬੜੇ ਮਜ਼ਬੂਤੀ ਦੇ ਨਾਲ ਅੱਜ ਵੀ ਖੜੇ ਨੇ ਚਾਰ ਬੁਰਜਾ ਤੁਹਾਨੂੰ ਸਾਰੇ ਬੁਰਜ ਵੀ ਵਿਖਾਉਣਾ ਤੁਸੀਂ ਮੇਰੇ ਪਿੱਛੇ ਵੇਖੋ ਕਿ ਇੱਕ ਬੜਾ ਛੋਟਾ ਜਿਹਾ ਵਧੀਆ ਕਮਰਾ ਬਣਿਆ ਵਾ ਸ਼ਾਇਦ ਇੱਥੇ ਉਸ ਟਾਈਮ ਵੀ ਜਿਹੜੇ ਸੈਨਿਕਾਂ ਦਾ ਪਹਿਰਾ ਹੁੰਦਾ ਸੀਗਾ ਤੇ ਥੋੜਾ ਤੁਸੀਂ ਅੰਦਰ ਨੂੰ ਵਿਖਾ ਦਿਓ ਹਾਂਜੀ ਦੋਸਤੋ ਇਹਦੇ ਅੰਦਰ ਵੇਖੋ ਕਿ ਥੋੜਾ ਹਨੇਰਾ ਵਾ ਆਪਾਂ ਜਾਣੇ ਆ ਇਧਰ ਦੀ ਪੌੜੀਆਂ ਬਣੀਆਂ ਵਾਂ ਉਤਲੀ ਮੰਜ਼ਲ ਤੇ ਜਾਣਦੀਆਂ ਉਥੋਂ ਆਪਾਂ ਤੁਹਾਨੂੰ ਚਾਰ ਬੁਰਜੀ ਵੀ ਵਿਖਾਉਨੇ ਆ ਇਥੋਂ ਪੱਟੀ ਸ਼ਹਿਰ ਕਿਸ ਤਰ੍ਹਾਂ ਦਾ ਦਿਖਦਾ ਏ ਉਹ ਵੀ ਵਿਖਾਉਣਾ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ ਤੇ ਆਜੋ ਅੱਗੇ ਵਖਾ ਲਓ ਪਿਆਰੀ 사ਸੰਗ ਜੀ ਸਾਡੇ ਨਾਲ ਖੜੇ ਹੈ ਬਾਬਾ ਜੀ ਜਹਦੜ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਆ ਉਹ ਪੱਟੀ ਸ਼ਹਿਰ ਦੇ ਵਿੱਚ ਬੀਬੀ ਰਜਨੀ ਦੀ ਹਵੇਲੀ ਜਿਹੜਾ ਵੇਖਣ ਆਏ ਨੇ ਤੇ ਕਰਦੇ ਉਹਨਾਂ ਨਾਲ ਗੱਲਬਾਤ ਸਤਿ ਸ੍ਰੀ ਅਕਾਲ ਬਾਈ ਸਬਸਕਰਾਈਬਰ ਖਾਲਸਾ ਬਾਪਦੇ ਫਤੇ ਜੀ ਬਾਈ ਹਾਂਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਦੱਸਿਆ ਆਏ ਕੁੱਲੇ ਤੋਂ ਆਏ ਵੈਗਰੂ ਜੀ ਕੁੱਲੇ ਤੋਂ ਹਾਂਜੀ ਅੱਛਾ ਤੁਸੀਂ ਇਹ ਸਪੈਸ਼ਲ ਹਵੇਲੀ ਵੇਖਣੀ ਆਏ ਹਾਂ ਹਾਂਜੀ ਜੀ ਦਰਸ਼ਨ ਮਿਲਣ ਨੂੰ ਆਏ ਵੈਗਰੂ ਜੀ ਪੁਰਾਣੀ ਯਾਦਗਰੀ ਆ ਹਾਂਜੀ ਜਿਵੇਂ ਪੁਰਾਣੀਆਂ ਯਾਦਗਰੀਆਂ ਵਾਂਗ ਮਨ ਲੋ ਆਪਣੇ ਇਤਿਹਾਸ ਨੂੰ ਜਿਆਦਾ ਚ ਚੁੱਕਣ ਵਾਸਤੇ ਇੱਥੇ ਸਿੱਖ ਕੌਮ ਨੂੰ ਮਤਲਬ ਵੱਧ ਤੋਂ ਵੱਧ ਕੇ ਇਹਨਾਂ ਦੀ ਯਾਦਗਰੀ ਨੂੰ ਬਣਾਉਣਾ ਚਾਹੀਦਾ ਜਿਹੜੀਆਂ ਢੱਟ ਰੰਗਾ ਵਾ ਉਹਦੀ ਇਮਾਰਤ ਫੇਰ ਦੁਬਾਰਾ ਤੋਂ ਸ਼ੁਰੂ ਕਰਕੇ ਸਿੱਖ ਕੌਮ ਨੂੰ ਬਖਸ਼ੀ ਜਾਣੀ ਚਾਹੀਦੀ ਅਜ ਜਵੇਂ ਨਿਹੰਗ ਸਿੰਘ ਫੌਜਾਂ ਉਹਨਾਂ ਨੂੰ ਇਹੋ ਜਿਹਾ ਮਾਰਤਾ ਬਖਸ਼ੀਆ ਜਾਣਗੀਆਂ ਬਖਸ਼ੀਆ ਲੈਣੀਆਂ ਚਾਹੀਦੀਆਂ ਅੱਛਾ ਬਾਬਾ ਜੀ ਤੁਸੀਂ ਵੇਖੋਗੇ ਸਰਹੰਦ ਜਾਓ ਤੇ ਅੱਜ ਵੀ ਉੱਥੇ ਜਿਹੜੇ ਮਤਲਬ ਮੁਗਲਾਂ ਦੇ ਮਕਬਰੇ ਆ ਬਿਲਕੁਲ ਸਹੀ ਸਲਾਮਤ ਖੜੇ ਆ ਤੇ ਸਾਡੇ ਜਿਹੜੇ ਸਿੱਖਾਂ ਦੀਆਂ ਇਮਾਰਤਾਂ ਨੇ ਜਾਂ ਪੁਰਾਣੀਆਂ ਇਮਾਰਤਾਂ ਚੀਜ਼ਾਂ ਹਨ ਇਹਨਾਂ ਨੂੰ ਸਾਂਭ ਕੇ ਰੱਖਣਾ ਪੂਰੀ ਆਹ ਕਾਲ ਦੇ ਆ ਜਦ ਵੇਖਣ ਦੇ ਦਰਸ਼ ਮਿਲੇ ਕਰਨ ਦੇ ਆ ਬਹੁਤ ਜਿਆਦਾ ਇੱਥੇ ਮੁੱਲ ਝਾੜ-ਖੂਟ ਹੋਇਆ ਪਿਆ ਸਫਾਈ ਕਰਨ ਵਾਲੀ ਆ ਹਾਂ ਸਫਾਈ ਉਹ ਸੋਚਣ ਦੇਗੇ ਕਿ ਜੇ ਸਿੱਖ ਕੌਮ ਸਾਰੀ ਵੀ ਜਿੰਨੀ ਵੀ ਆ ਕੌਮ ਆ ਇਹਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਪ੍ਰਾਤਨ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਜੀ ਕਿਉਂਕਿ ਇਹ ਸਾਡੇ ਵਿਰਸੇ ਦੇ ਨਾਲ ਜੁੜੀਆਂ ਨੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਆਪਾਂ ਉਹਨਾਂ ਨੂੰ ਦੱਸ ਸਕਦੇ ਆ ਕਿ ਸਾਡੀਆਂ ਚੀਜ਼ਾਂ ਕਿੰਨੀਆਂ ਵਧੀਆ ਨੇ ਜਿਵੇਂ ਮੀਆ ਮੀਰ ਮੰਨੂ ਦੀ ਜੇਲ੍ਹ ਆਂਦੇ ਪੱਟੀ ਵਾਲੀ ਉਹਨੂੰ ਉਹ ਵੀ ਇੱਥੇ ਯਾਦਗਰੀ ਆ ਜਿਵੇਂ ਮੰਨ ਲਓ ਹੋਰ ਇਤਿਹਾਸਕ ਚ ਐ ਸਿੱਖ ਬੀਬੀਆਂ ਦੇ ਜ਼ੁਲਮ ਕੀਤਾ ਸੀਗਾ ਉਹਨਾਂ ਤੋਂ ਕਣਕਾਂ ਜਿਹੜੀਆਂ ਸਵਾ ਸਵਾ ਮਾਰਦੀਆਂ ਜਿਹੜੀਆਂ ਚੱਕੀਆਂ ਪੀਸਣ ਨੂੰ ਕਿਹਾ ਸੀਗਾ ਉਹ ਕਹਿੰਦੇ ਕਿ ਇਸ ਜਗ੍ਹਾ ਤੇ ਕੈਦ ਰੱਖਿਆ ਸੀ ਹਾਂਜੀ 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 ਇਸ ਜਗ੍ਹਾ ਤੇ ਕੈਦ ਰੱਖਿਆ ਸੀ ਹਾਂਜੀ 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 ਸਹੀ ਆ ਜੀ ਅੱਛਾ ਜੀ ਇਹ ਬਾਬਾ ਜੀ ਹੋਣਾ ਨਾਲ ਗੱਲਬਾਤ ਕੀਤੀ ਸਾਨੂੰ ਬਹੁਤ ਵਧੀਆ ਲੱਗਿਆ ਬਾਬਾ ਜੀ ਕਹਿ ਰਹੇ ਆ ਕਿ ਪ੍ਰਾਤਨ ਸਮੇਂ ਦੀਆਂ ਜਿਹੜੀਆਂ ਇਮਾਰਤਾਂ ਨੇ ਚੀਜ਼ਾਂ ਨੇ ਇਹ ਸਾਨੂੰ ਸਾਡੇ ਸਿੱਖਾਂ ਨੂੰ ਸਾਡੇ ਇਤਿਹਾਸ ਨੂੰ ਜਿਹੜਾ ਇਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ ਆਓ ਅੱਗੇ ਚੱਲਦੇ ਹਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਦੋਸਤੋ ਅਸੀਂ ਹੁਣ ਇਸ ਬੁਰਜ ਤੋਂ ਜਿਹੜਾ ਦੂਜੇ ਬੁਰਜ ਵੱਲ ਜਾ ਰਹੇ ਹਾਂ ਇਹ ਬੁਰਜ ਜਿਹੜੇ ਆ ਚਾਰੇ ਪਾਸੇ ਘੁੰਮ ਜਾਂਦੇ ਆ ਤੇ ਆਓ ਆਪਾਂ ਉਸ ਬੁਰਜਾਂ ਵੱਲ ਜਾਂਦੇ ਆ ਤੇ ਵੇਖਦੇ ਹਾਂ ਉੱਥੋਂ ਕਿ ਸ਼ਹਿਰ ਪੱਟੀ ਕਿਦਾਂ ਦਾ ਦਿਖਦਾ ਹੈ ਹਾਂਜੀ ਦੋਸਤੋ ਤੁਸੀਂ ਇੱਧਰ ਵੇਖੋ ਕਿ ਇੱਥੋਂ ਦੀ ਜਿਹੜਾ ਰਫਲਾ ਦਾ ਨਿਸ਼ਾਨਾ ਲਾਇਆ ਜਾਂਦਾ ਸੀ ਜਦੋਂ ਖਤਰਾ ਮਹਿਸੂਸ ਹੁੰਦਾ ਸੀ ਕਿਤੇ ਨਾ ਕਿਤੇ ਕਿ ਇਸ ਕਿਲੇ ਦੀ ਘੇਰਾਬੰਦੀ ਹੋਣ ਵਾਲੀ ਆ ਜਾਂ ਖਤਰਾ ਮਹਿਸੂਸ ਹੁੰਦਾ ਸੀ ਤੇ ਇਥੋਂ ਦੀ ਜਿਹੜਾ ਰਫਲਾਂ ਦੇ ਨਿਸ਼ਾਨੇ ਲਾਏ ਜਾਂਦੇ ਸੀ ਤੇ ਤੁਸੀਂ ਥੋੜਾ ਅੱਗੇ ਕਰਕੇ ਦਿਖਾ ਦਿਓ ਹਾਂਜੀ ਕੰਧਾਂ ਕੰਧਾਂ ਜਿਹੜੀਆਂ ਦਾ ਬਹੁਤ ਮਜ਼ਬੂਤੀ ਦੇ ਨਾਲ ਅੱਜ ਵੀ ਖੜੀਆਂ ਨੇ ਅੱਛਾ ਇਹਨਾਂ ਕੰਧਾਂ ਦੀ ਚੜਾਈ ਬਹੁਤ ਜ਼ਿਆਦਾ ਵਾ ਚੜਾਈ ਕੰਦਾ ਦੀ ਹੁਣ ਜਾ ਕਰਕੇ ਜਿਹੜਾ ਨਾ ਕਿਉਂਕਿ ਇਹ ਚੂਨੇ ਦੇ ਨਾਲ ਇਹਨਾਂ ਦੀ ਜਿਹੜੀ ਆ ਉਹ ਸਾਰੀ ਕੀਤੀ ਗਈ ਸੀ ਚੂਨੇ ਦੇ ਨਾਲ ਇਹਨਾਂ ਨੂੰ ਲਾਇਆ ਗਿਆ ਸੀ ਤੇ ਚੂਨਾ ਜਿਹੜਾ ਵਾ ਉਹਦੇ ਨਾਲ ਇਹ ਨਿੱਕੀ ਇਟ ਲਾਈ ਗਈ ਸੀ ਤੇ ਨਿੱਕੀ ਇਟ ਜਿਹੜੀ ਆ ਬਹੁਤ ਮਜ਼ਬੂਤੀ ਦੇ ਨਾਲ ਕੰਮ ਦਿੰਦੀ ਆ ਹਾਂਜੀ ਦੋਸਤੋ ਤੁਸੀਂ ਮੇਰੇ ਪਿੱਛੇ ਵੇਖੋ ਕਿ ਇੱਕ ਜਿਹੜੀ ਛੱਤ ਉੱਪਰ ਆ ਉੱਤੇ ਆ ਉਹ ਵੀ ਟੁੱਟ ਚੁੱਕੀ ਆ ਤੇ ਜਿਹੜੀ ਇਹ ਸੈਂਟਰ ਦੇ ਵਿੱਚ ਛਤਿਆ ਇਹ ਵੀ ਟੁੱਟ ਚੁੱਕੀ ਆ ਔਰ ਨਾਲ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਜਿੰਦੀ ਗਰਮ ਪਾਣੀ ਪਾਇਆ ਜਾਂਦਾ ਸੀ ਗਰਮ ਤੇਲ ਪਾਇਆ ਜਾਂਦਾ ਸੀ ਜਿਹੜਾ ਕਿਲੇ ਦੇ ਨਾਲ ਰੱਸੀ ਪਾ ਕੇ ਜਾਂ ਪੌੜੀਆਂ ਲਾ ਕੇ ਚੜਨ ਦੀ ਕੋਸ਼ਿਸ਼ ਕਰਦੇ ਸੀ ਤੇ ਉਹਨਾਂ ਵਾਸਤੇ ਜਿਹੜਾ ਦੁਸ਼ਮਨਾ ਵਾਸਤੇ ਗਰਮ ਪਾਣੀ ਜਾਂ ਗਰਮ ਤੇਲ ਦਾ ਇਸਤੇਮਾਲ ਕੀਤਾ ਜਾਂਦਾ ਸੀ ਉਹ ਸਾਹਮਣੇ ਦਿਖ ਰਹੇ ਆ ਇੱਥੇ ਵੀ ਇਹ ਜਿਹੜਾ ਪੈਦਾ ਹੁੰਦਾ ਸੀਗਾ ਸੈਨਿਕਾਂ ਦਾ ਉੱਪਰ ਵੀ ਪੈਦਾ ਹੁੰਦਾ ਸੀ ਤੇ ਮੈਂ ਪੌੜੀਆਂ ਚੜ ਕੇ ਉੱਤੇ ਜਾਣਾ ਤੇ ਤੁਸੀਂ ਨਾਲ ਆ ਜਾਓ ਦੋਸਤੋ ਬੀਬੀ ਰਜਨੀ ਦਾ ਸ਼ਹਿਰ ਪੱਟੀ ਉਹਦੀ ਤੁਹਾਨੂੰ ਖੂਬਸੂਰਤੀ ਵਹੋਨੇ ਆ ਕਿ ਦੂਰ ਦੂਰ ਤੱਕ ਇਧਰ ਸਾਡੇ ਗੁਰਦੁਆਰਾ ਸਾਹਿਬ ਪਿੱਛੇ ਕੀਰਤਨ ਵੀ ਚੱਲ ਰਿਹਾ ਵਾ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਆ ਤੇ ਪੱਟੀ ਸ਼ਹਿਰ ਵੀ ਦਿਖਾਉਂਦੇ ਆ ਜੀ ਥੋੜਾ ਕੈਮਰਾ ਲੈ ਕੇ ਅੱਗੇ ਆਜੋ ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਉਹ ਇਤਿਹਾਸ ਸਾਂਝਾ ਕਰਨ ਲੱਗੇ ਆ ਜਿਹੜਾ ਕਿ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਜੀ ਪਰ ਫਿਰ ਵੀ ਇਸ ਤਰ੍ਹਾਂ ਦੀ ਲੋਕ ਵਰਸਾ ਦੀ ਟੀਮ ਤੁਹਾਡੇ ਵਾਸਤੇ ਕੋਸ਼ਿਸ਼ ਕਰ ਰਹੀ ਆ ਕਿ ਜਿਹੜੀ ਜਿਨ੍ਹਾਂ ਨੇ ਨਹੀਂ ਇਹ ਇਤਿਹਾਸ ਪੜਿਆ ਜਾਂ ਨਹੀਂ ਸੁਣਿਆ ਤੇ ਤੁਸੀਂ ਇਹ ਥੋੜਾ ਇਤਿਹਾਸ ਜਿਹੜਾ ਜ਼ੋਰ ਕਰਕੇ ਸੁਣੀਓ ਔਰ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਿਓ ਇਹ ਆ ਜੀ ਪੱਟੀ ਸ਼ਹਿਰ ਰਾਜਾ ਦੁਨੀ ਚੰਦ ਦੀ ਹਵੇਲੀ ਰਾਜਾ ਦੁਨੀ ਚੰਦ ਦਾ ਕਿਲਾ ਇਹ ਹਵੇਲੀ ਵੀ ਜਿਹੜੀ ਕਿਲੇ ਵਾਂਗ ਜਿਹੜੀ ਬਣਾਈ ਗਈ ਆ ਰਾਜਾ ਦੁਨੀ ਚੰਦ ਜੀ ਬਹੁਤ ਹੀ ਜ਼ਿਆਦਾ ਇੱਕ ਅਮੀਰ ਬੰਦੇ ਸੀਗੇ ਉਹ ਇੱਥੇ ਜਿਹੜਾ ਉਹਨਾਂ ਦੀ ਵਿਰਾਸਤ ਸੀ ਪੱਟੀ ਸ਼ਹਿਰ ਦੇ ਵਿੱਚ ਰਾਜਾ ਦੁਨੀ ਚੰਦ ਦੀਆਂ ਜਿਹੜੀਆਂ ਸੱਤ ਬੇਟੀਆਂ ਸੀ ਸੱਤਾਂ ਬੇਟੀਆਂ ਦੇ ਵਿੱਚੋਂ ਬੀਬੀ ਰਜਨੀ ਜੀ ਜਿਹੜੀ ਸਭ ਤੋਂ ਛੋਟੀ ਸੀ ਬੀਬੀ ਰਜਨੀ ਜੀ ਨੂੰ ਬਚਪਨ ਦੇ ਵਿੱਚ ਹੀ ਸ਼ੁਰੂ ਦੇ ਵਿੱਚ ਹੀ ਜਿਹੜਾ ਪਰਮਾਤਮਾ ਦੇ ਨਾਲ ਬੜਾ ਲਗਾ ਸੀਗਾ ਤੇ ਉਹ ਸ਼ੁਰੂ ਤੋਂ ਹੀ ਪਰਮਾਤਮਾ ਦੀ ਬਾਣੀ ਦੇ ਨਾਲ ਜਿਹੜਾ ਜੁੜੇ ਸੀ ਤੇ ਉਹ ਰੱਬ ਨੂੰ ਬਹੁਤ ਜ਼ਿਆਦਾ ਮੰਨਦੀ ਸੀ ਇੱਕ ਦਿਨ ਰਾਜਾ ਦੁਨੀ ਚੰਦ ਜੀ ਨੇ ਆਪਣੀਆਂ ਸਾਰੀਆਂ ਬੇਟੀਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੇ 6 ਬੇਟੀਆਂ ਨੇ ਤਾਂ ਦੱਸਿਆ ਕਿ ਪਿਤਾ ਜੀ ਅਸੀਂ ਤੁਹਾਡਾ ਦਿੱਤਾ ਖਾਂਦੀਆਂ ਜੇ ਜਦੋਂ ਬੀਬੀ ਰਜਨੀ ਜੀ ਨੂੰ ਪੁੱਛਿਆ ਤੇ ਬੀਬੀ ਰਜਨੀ ਜੀ ਨੇ ਦੱਸਿਆ ਕਿ ਪਿਤਾ ਜੀ ਆਪਾ ਪਰਮਾਤਮਾ ਦਾ ਦਿੱਤਾ ਖਾਂਦੀਆਂ ਉਨੇ ਕਹੇ ਪ੍ਰਮਾਤਮਾ ਕੌਣ ਆ ਮੇਰੇ ਤੋਂ ਵੱਡਾ ਕੌਣ ਪ੍ਰਮਾਤਮਾ ਹੈ ਤੁਸੀਂ ਮੇਰਾ ਦਿੱਤਾ ਖਾਨਦਿਆਂ ਜੇ ਮੈਂ ਨਾ ਤੁਹਾਨੂੰ ਦਵਾਂ ਤੇ ਤੁਸੀਂ ਕਿੱਥੋਂ ਖਾ ਸਕਦੇ ਪਰ ਬੀਬੀ ਰਜਨੀ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਜਵਾਬ ਦਿੱਤਾ ਪਿਤਾ ਜੀ ਪੱਤੇ ਪੱਤੇ ਦੇ ਵਿੱਚ ਕਣ ਕਣ ਦੇ ਵਿੱਚ ਉਸ ਪ੍ਰਮਾਤਮਾ ਦਾ ਵਾਸਿਆ ਜੇ ਆਪਾਂ ਨੂੰ ਪ੍ਰਮਾਤਮਾ ਸਾਹ ਦਿੰਦਾ ਏ ਆਪਾਂ ਨੂੰ ਪ੍ਰਮਾਤਮਾ ਬਲ ਬਖਸ਼ਦਾ ਏ ਤੇ ਫਿਰ ਜਾ ਕੇ ਇਹ ਜਿਹੜਾ ਆਪਾਂ ਮਿਹਨਤ ਕਰਦੇ ਆ ਤੇ ਆਪਾਂ ਜਿਹੜਾ ਪ੍ਰਮਾਤਮਾ ਦੇ ਦਿੱਤਾ ਖਾਨੇ ਆ ਉਹਨੇ ਕਹੇ ਇੱਕ ਵਾਰੀ ਫੇਰ ਸੋਚ ਲਾ ਕਿ ਤੂੰ ਕਿਸ ਦਾ ਦਿੱਤਾ ਖਾਨਾ ਈ ਆ ਉਨੇ ਕਿਹਾ ਕਿ ਪਿਤਾ ਜੀ ਆਪਾਂ ਸਾਰੇ ਪ੍ਰਮਾਤਮਾ ਦਾ ਦਿੱਤਾ ਖਾਨਿਆ ਰਾਜਾ ਦਿਨੀ ਚੰਦ ਨੂੰ ਇਸ ਗੱਲ ਦਾ ਜਿਹੜਾ ਬਹੁਤ ਗੁੱਸਾ ਆਇਆ ਤੇ ਉਹਨੇ ਕਿਹਾ ਕਿ ਮੈਂ ਵੀ ਵੇਖਦਾ ਕਿ ਤੈਨੂੰ ਪ੍ਰਮਾਤਮਾ ਕਿੱਦਾਂ ਦਿੱਤਾ ਖਾਨੀ ਮੈਂ ਵੇਖਦਾ ਵਾਂ ਕਿ ਤੂੰ ਕਿੱਥੋਂ ਖਾਨੀ ਆ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਸ਼ਹਿਰ ਦੇ ਵਿੱਚੋਂ ਇੱਕ ਕੋੜੇ ਨੂੰ ਬੁਲਾਇਆ ਤੇ ਕੋੜੇ ਦੇ ਨਾਲ ਜਿਹੜਾ ਬੀਬੀ ਰਜਨੀ ਦਾ ਵਿਆਹ ਕਰ ਦਿੱਤਾ ਗਿਆ ਤੇ ਬੀਬੀ ਰਜਨੀ ਨੂੰ ਪਿਗਲੇ ਦੇ ਲੜ ਲਾ ਕੇ ਇੱਥੋਂ ਜਿਹੜਾ ਵਾ ਇੱਕ ਸੂਟ ਦੇ ਵਿੱਚ ਜਿਹੜਾ ਵਿਦਾ ਕਰ ਦਿੱਤਾ ਗਿਆ ਪਰ ਬੀਬੀ ਰਜਨੀ ਜੀ ਬਹੁਤ ਸੁਭਾਅ ਦੇ ਚੰਗੇ ਸੀਗੇ ਉਹਨਾਂ ਨੇ ਆਪਣੇ ਪਿਤਾ ਦਾ ਜਿਹੜਾ ਕਹਿਣਾ ਨਹੀਂ ਮੋੜਿਆ ਔਰ ਪ੍ਰਮਾਤਮਾ ਦਾ ਵਾਹਿਗੁਰੂ ਦਾ ਨਾਮ ਲੈ ਕੇ ਉਹ ਜਿਹੜੀ ਆ ਵਿਆਹ ਦੀ ਜਿਹੜੀ ਦਾਤਵਾ ਉਹ ਪਿੰਗਲੇ ਦੇ ਲੜ ਲੱਗ ਕੇ ਉਸ ਨੂੰ ਇੱਥੋਂ ਲੈ ਕੇ ਤੇ ਰੇੜੀ ਦੇ ਵਿੱਚ ਪਾ ਕੇ ਤੇ ਇੱਥੋਂ ਜਿਹੜਾ ਨਾ ਤੁਰ ਪੈਂਦੇ ਰਹੇ ਹਾਂਜੀ ਬੀਬੀ ਰਜਨੀ ਜੀ ਉਹਨਾਂ ਨੂੰ ਰੇੜੀ ਦੇ ਵਿੱਚ ਪਾ ਕੇ ਜਦੋਂ ਪਿੰਡੋਂ ਪਿੰਡੀ ਤੁਰੇ ਜਾਂਦੇ ਨੇ ਉਹਨਾਂ ਨੂੰ ਲੈ ਕੇ ਇਹਨਾਂ ਸਤੇ ਦੇ ਵਿੱਚੋਂ ਇਹ ਰੋਟੀਆਂ ਮੰਗ ਕੇ ਰੋਟੀਆਂ ਲੈ ਕੇ ਜਿਹੜਾ ਆਪਣੇ ਪਤੀ ਨੂੰ ਖਵਾਉਂਦੇ ਨੇ ਉਹਨਾਂ ਦਾ ਪਤੀ ਜੀ ਇਹ ਸੋਚਦੇ ਆ ਕਿ ਇੱਕ ਰਾਜੇ ਦੀ ਧੀ ਆ ਇਹ ਇੰਨੇ ਖੂਬਸੂਰਤ ਨੇ ਤੇ ਮੇਰੇ ਕੋੜੀ ਦੇ ਨਾਲ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਹੈ ਤੇ ਉਹ ਨੂੰ ਕੋੜੀ ਨੂੰ ਜਿਹੜਾ ਵਾ ਇਸ ਗੱਲ ਦਾ ਕਿਤੇ ਨਾ ਕਿਤੇ ਬੜਾ ਮਾਨ ਦੇ ਵਿੱਚ ਦੁੱਖ ਹੁੰਦਾ ਹੈ ਪਰ ਬੀਬੀ ਰਜਨੀ ਜੀ ਜਿਹੜਾ ਪਰਮਾਤਮਾ ਦਾ ਭਾਣਾ ਮੰਨ ਕੇ ਉਹਨੂੰ ਆਪਣੇ ਸਿਰ ਦਾ ਸਾਈਂ ਮੰਨ ਕੇ ਤੇ ਉਹਨੂੰ ਜਿਹੜਾ ਪਿੰਡੋਂ ਪਿੰਡ ਇਧਰ ਦੀ ਲੈ ਖੜਦੇ ਖੜਦੇ ਉਹ ਸ੍ਰੀ ਅਮਰਤ ਸਰਦੀ ਧਰਤੀ ਤੇ ਪਹੁੰਚ ਜਾਂਦੀ ਆ ਅਮਰਤ ਸਰਦੀ ਧਰਤੀ ਤੇ ਅੱਜ ਜਿੱਤੇ ਦੁਖ ਭੰਜਨੀ 베ਰੀ ਦਾ ਨਵਾਸ ਆ ਦੁਖ ਭੰਜਨੀ 베ਰੀ ਸਹੋਬਤ ਆ ਉਸ ਜਗ੍ਹਾ ਤੇ ਪਹਿਲਾਂ ਇੱਕ ਕਹਿੰਦੇ ਆ ਕਿ ਥੋੜੀ ਜੀ ਛੱਪੀ ਹੋਇਆ ਕਰਦੀ ਸੀ ਤੇ ਉੱਥੇ ਬੀਬੀ ਰਜਨੀ ਜੀ ਉੱਥੇ ਲੱਗੇ ਉਹਨਾਂ ਨੂੰ ਬਿਠਾ ਕੇ ਤੇ ਲੱਗੇ ਹੀ ਕਿਤੇ ਛੋਟੇ ਜੇ ਪਿੰਡ ਦੇ ਵਿੱਚ ਕਹਿੰਦੇ ਆਗੇ ਰੋਟੀਆਂ ਮੰਗਣ ਵਾਸਤੇ ਚੱਲ ਜਾਂਦੇ ਨੇ ਪਰ ਉਹ ਪਿਛੋਂ ਕੀ ਵੇਖਦੇ ਨੇ ਕਿ ਇੱਕ ਉਸ ਛਫੜੀ ਦੇ ਵਿੱਚ ਜਿਹੜਾ ਵਾ ਕਾਲੇ ਕਾਂ ਆਉਂਦੇ ਨੇ ਤੇ ਉਹ ਜੂਬੀ ਮਾਰਦੇ ਆ ਤੇ ਜੂਬੀ ਮਾਰ ਕੇ ਜਦੋਂ ਉਹ ਬਾਹਰ ਨਿਕਲਦੇ ਆ ਤੇ ਉਹ ਚਿੱਟੇ ਹੋ ਹੋ ਕੇ ਨਿਕਲਦੇ ਜਾਂਦੇ ਆ ਤੇ ਉਹ ਕਿਤੇ ਨਾ ਕਿਤੇ ਪਿਗਲੇ ਨੂੰ ਉਸ ਕੋਲੀ ਨੂੰ ਜਿਹੜਾ ਉਹ ਬਹੁਤ ਹੈਰਾਨੀ ਦੀ ਗੱਲ ਲੱਗਦੀ ਆ ਤੇ ਉਹ ਕੀ ਕਰਦਾ ਕਿ ਕਹਿੰਦਾ ਕਿ ਜੇ ਕਾਲੇ ਕਾਂ ਇੱਥੋਂ ਜਿਹੜਾ ਵਾ ਚਿੱਟੇ ਹੋ ਸਕਦੇ ਆ ਤੇ ਮੈਂ ਕਿਉਂ ਨਹੀਂ ਠੀਕ ਹੋ ਸਕਦਾ ਉਹ ਪਰਮਾਤਮਾ ਦਾ ਨਾਮ ਲੈ ਕੇ ਉਸ ਛਫੜੀ ਤੇ ਵੇਚੀ ਜਿਹੜਾ ਵਾ ਹੱਥ ਪਾਉਂਦਾ ਵਾ ਹੱਥ ਪਾਉਂਦਾ ਤੇ ਉਹਦਾ ਹੱਥ ਜਿਹੜਾ ਬਿਲਕੁਲ ਸਹੀ ਹੋ ਜਾਂਦਾ ਵਾ ਫਿਰ ਉਹ ਮਹਾਰਾਜ ਦਾ ਨਾਮ ਲੈ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਇੱਕ ਦਰਖਤ ਦੀ ਜਿਹੜਾ ਟਾਣੀ ਫੜ ਕੇ ਉਸ ਦੇ ਵਿੱਚ ਜਿਹੜਾ ਚੁੱਭੀ ਲਾ ਦਿੰਦਾ ਵਾ ਤੇ ਉਹ ਬਿਲਕੁਲ ਐ ਸੋਲੇ ਵਰਗਾ ਸਿਹਿਰ ਹੋ ਜਾਂਦਾ ਬਿਲਕੁਲ ਨੌਬਰ ਨੌ ਹੋ ਜਾਂਦਾ ਨਿਸ਼ਾਨੀ ਤੌਰ ਤੇ ਜਿਹੜਾ ਵਾ ਉਹ ਇੱਕ ਹੱਥ ਆਪਣਾ ਰੱਖ ਲੈਂਦਾ ਵਾ ਜਦੋਂ ਬੀਬੀ ਰਜਨੀ ਜੀ ਆਉਂਦੀ ਆ ਤੇ ਬੀਬੀ ਰਜਨੀ ਜੀ ਉਹਨਾਂ ਨੂੰ ਰੈਡੀ ਦੇ ਵਿੱਚ ਬੈਕਿਆ ਵੇਖ ਕੇ ਬੜੇ ਹੈਰਾਨ ਹੁੰਦੀ ਆ ਕਿ ਤੁਸੀਂ ਕੌਣ ਜੀ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਪਤੀ ਆ ਤੇ ਬੀਬੀ ਰਜਨੀ ਜੀ ਇਸ ਗੱਲ ਦਾ ਬੜਾ ਬੁਰਾ ਬਣਾਉਂਦੀ ਆ ਕਹਿੰਦੇ ਕਿ ਮੇਰਾ ਪਤੀ ਤਾਂ ਇੱਕ ਕੂੜਾ ਹੈ ਇੱਕ ਪਿੰਗਲਾ ਹੈ ਪਰ ਤੁਸੀਂ ਤੇ ਐਡੇ ਸੋਨੇ ਜੋ ਮੇਰੇ ਪਤੀ ਨਾਲ ਤੁਸੀਂ ਕੀ ਕੀਤਾ ਜਦੋਂ ਬੀਬੀ ਰਜਨੀ ਜੀ ਉਹਨਾਂ ਨੂੰ ਵੇਖ ਕੇ ਬਹੁਤ ਜ਼ਿਆਦਾ ਜਿਹੜਾ ਹੈਰਾਨ ਹੁੰਦੀ ਨੇ ਤੋ ਕਹਿੰਦਾ ਕਿ ਬੀਬੀ ਮੈਂ ਤੇਰਾ ਤੁਹਾਡਾ ਪਤੀ ਆ ਮੈਂ ਹੀ ਉਹ ਕੂੜੀ ਆ ਮੈਂ ਹੀ ਉਹ ਪਿੰਗਲਾ ਵਾਂ ਜਿਸ ਤੇ ਲੜ ਤੁਹਾਨੂੰ ਤੁਹਾਡੇ ਬਾਬਲ ਨੇ ਲਾਇਆ ਸੀਗਾ ਤੋ ਕਹਿੰਦੀ ਕਿ ਮੈਂ ਕਿਵੇਂ ਮੰਨ ਲਵਾਂ ਫਿਰ ਉਹ ਨਿਸ਼ਾਨੀ ਦੇ ਤੌਰ ਤੇ ਆਪਣਾ ਜਿਹੜਾ ਕੋੜ ਵਾਲਾ ਹੱਥ ਵਾ ਉਹ ਵਿਖਾਉਂਦਾ ਵਾ ਕਿ ਕਹਿੰਦਾ ਇਸ ਛਪੜੀ ਦੇ ਵਿੱਚ ਮੈਂ ਜਿਹੜਾ ਇੰਦਾ ਹੱਥ ਪਾਇਆ ਤੇ ਇੰਦਾ ਹੀ ਮੇਰਾ ਜਿਹੜਾ ਹੱਥ ਸਹੀ ਹੋ ਗਿਆ ਤੇ ਬੀਬੀ ਰਜਲੀ ਜੀ ਫਿਰ ਉਹਨਾਂ ਨੂੰ ਜਿਹੜਾ ਵਾ ਬੜਾ ਪਿਆਰ ਕਰਦੀ ਆ ਉਹਨਾਂ ਨੂੰ ਗੱਲ ਦੇ ਨਾਲ ਲਾਉਂਦੀ ਆ ਉਸ ਪਰਮਾਤਮਾ ਦਾ ਲੱਖ ਲੱਖ ਜਿਹੜਾ ਸ਼ੁਕਰ ਮਨਾਉਂਦੀ ਆ ਇਹ ਬੀਬੀ ਰਜਲੀ ਦੀ ਕਹਾਣੀ ਆ ਜੇ ਇਸ ਤੋਂ ਇਲਾਵਾ ਤੁਸੀਂ ਵੀ ਹੋਰ ਕੋਈ ਕਹਾਣੀ ਜਾਣਦੇ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਉਕੇ ਬੀਬੀ ਰਜਨੀ ਦਾ ਇਤਿਹਾਸ ਸਾਡੇ ਗ੍ਰੰਥਾਂ ਦੇ ਵਿੱਚ ਇਹ ਕਿਤਾਬਾਂ ਦੇ ਵਿੱਚ ਸਕੂਲਾਂ ਦੇ ਵਿੱਚ ਪੜਾਇਆ ਜਾਂਦਾ ਏ ਇਸ ਜਗ੍ਹਾ ਤੇ ਬੀਬੀ ਰਜਨੀ ਦੇ ਨਾਂ ਤੇ ਸਕੂਲ ਵੀ ਚੱਲਦੇ ਨੇ ਇਹ ਗੁਰਦੁਆਰਾ ਸਾਹਿਬ ਵੀ ਬੀਬੀ ਰਜਨੀ ਦੇ ਨਾਂ ਤੇ ਆ ਤੁਹਾਨੂੰ ਅੱਜ ਦੀ ਕਹਾਣੀ ਜਿਹੜੀ ਕਿੱਦਾਂ ਦੀ ਲੱਗੀ ਤੁਸੀਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਿਓ ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਆਉਣ ਵਾਲੇ ਬੱਚਿਆਂ ਤੱਕ ਜਿਹੜਾ ਇਹ ਇਤਿਹਾਸ ਪਹੁੰਚਣਾ ਚਾਹੀਦਾ ਜੀ ਦੋਸਤੋ ਤੁਸੀਂ ਮੇਰੇ ਪਿੱਛੇ ਵੇਖੋਗੇ ਇੱਕ ਬੜਾ ਛੋਟਾ ਜਿਹਾ ਕਮਰਾ ਬਣਿਆ ਵਾ ਤੇ ਉਹਦੇ ਮੈਂ ਅੰਦਰ ਚਲਦਾ ਤੇ ਆਜੋ ਤੁਸੀਂ ਵੀ ਹਾਂਜੀ ਦੋਸਤੋ ਐਦਾਂ ਇੱਕ ਗੁਪਤ ਜਿਹਾ ਬਿਲਕੁਲ ਛੋਟਾ ਜਿਹਾ ਕਮਰਾ ਲੱਗਦਾ ਇਹਦੇ ਵਿੱਚ ਵੀ ਸੈਲ ਕੀ ਖੜਦੇ ਸੀਗੇ ਕਿਉਂਕਿ ਤੁਸੀਂ ਵੇਖੋ ਕਿ ਮੇਰਾ ਜਿਹੜਾ ਸਿਰਿਆ ਛੱਤ ਦੇ ਨਾਲ ਲੱਗ ਰਿਹਾ ਮੈਂ ਕੈਮਰਾ ਥੋੜਾ ਅੱਗੇ ਕਰਕੇ ਤੁਹਾਨੂੰ ਦਿਖਾ ਦੇਣਾ ਵਾ ਅਛਾ ਬਿਲਕੁਲ ਛੋਟਾ ਜਿਹਾ ਕਮਰਾ ਬਣਿਆ ਵਾ ਤੇ ਤੁਸੀਂ ਇਧਰ ਵੇਖੋ ਕਿ ਇਧਰ ਦੀ ਵੀ ਇੱਕ ਛੋਟਾ ਜਿਹਾ ਮੋਰਾ ਬਣਿਆ ਵਾ ਜਿਹਦੇ ਵਿੱਚੋਂ ਦੀ ਦੁਸ਼ਮਣ ਤੇ ਜਿਹੜਾ ਨਿਸ਼ਾਨਾ ਲਾਇਆ ਜਾਂਦਾ ਸੀਗਾ ਹਾਂਜੀ ਦੋਸਤੋ ਇਸ ਹਵੇਲੀ ਦੇ ਇਸ ਕਿਲੇ ਦੇ ਅਸੀਂ ਹੁਣ ਤੀਸਰੇ ਬੁਰਜ ਦੇ ਅੰਦਰ ਚੱਲੇ ਆ ਤੇ ਆਜੋ ਸਾਡੇ ਨਾਲ ਹਾਂਜੀ ਦੋਸਤੋ ਤੁਸੀਂ ਮੇਰੇ ਪਿੱਛੇ ਵੇਖੋਗੇ ਮੈਂ ਇੱਕ ਦੋ ਵੀਡੀਓ ਦੇ ਵਿੱਚ ਅੱਗੇ ਵੀ ਕਿਹਾ ਜੇ ਤੁਸੀਂ ਪੁਰਾਣੀਆਂ ਚੀਜ਼ਾਂ ਪੁਰਾਣੀਆਂ ਇਮਾਰਤਾਂ ਪੁਰਾਣੀਆਂ ਹਵੇਲੀਆਂ ਸੰਭਲੀਆਂ ਤੇ ਇਹ ਜਿਹੜਾ ਤੁਸੀਂ ਪਿੱਛੇ ਵੇਖੋਗੇ ਇਹ ਪਿੱਪਲ ਦਾ ਬੋਰਡ ਦਾ ਜਿਹੜਾ ਰੋਕਿਆ ਇਹਦੇ ਵਿੱਚ ਹੁਣ ਇਹ ਉੱਗ ਗਿਆ ਵਾ ਠੀਕ ਆ ਇੰਨੇ ਹੌਲੀ-ਹੌਲੀ ਆਪਣੀਆਂ ਜੜਾਂ ਜਿਹੜੀਆਂ ਪੂਰੀਆਂ ਫੈਲਾ ਦੇਣੀਆਂ ਤੇ ਇਹ ਜਿਹੜਾ ਬੁਰਜਿਆ ਪਾਰਟੀਆਂ ਨਾ ਪਾਟ ਕੇ ਫਿਰ ਇਹ ਜਿਹੜਾ ਬੁਰਜ ਡਿੱਗ ਪੈਣਾ ਵਾ ਤੁਸੀਂ ਵੇਖੋਗੇ ਇਹ ਜਿਹੜੀਆਂ ਚੀਜ਼ਾਂ ਵਾ ਜੇ ਤੁਸੀਂ ਇਸ ਇਮਾਰਤਾਂ ਨੂੰ ਪੁਰਾਣੀਆਂ ਇਮਾਰਤਾਂ ਚੀਜ਼ਾਂ ਨੂੰ ਸਾਹਮਣੇ ਰੱਖਣਾ ਚਾਹੁੰਦੇ ਜੋ ਤੇ ਤੁਸੀਂ ਇਹ ਜਿਹੜੀਆਂ ਚੀਜ਼ਾਂ ਨੂੰ ਕੱਟ ਦਿਆ ਕਰੋ ਵਿੱਚੋਂ ਕੱਟ ਦਿਆ ਕਰੋ ਕਿਉਂਕਿ ਫਿਰ ਕੰਦਾ ਨਹੀਂ ਪਾਟਦੀਆਂ ਤੇ ਚੀਜ਼ਾਂ ਜਿਹੜੀਆਂ ਇਹ ਪੁਰਾਣੀਆਂ ਇਮਾਰਤਾਂ ਨੇ ਪੁਰਾਣੀਆਂ ਹਵੇਲੀਆਂ ਪੁਰਾਣੇ ਕਿਲੇ ਜਿਹੜਾ ਸਦੀਆਂ ਤੱਕ ਖੜੇ ਰਹਿੰਦੇ ਨੇ ਤੇ ਤੁਸੀਂ ਵੇਖੋਗੇ ਇਹਦੀ ਛੱਤ ਜਿਹੜੀ ਬਿਲਕੁਲ ਵਧੀਆ ਵਾ ਤੇ ਇਹ ਤੁਸੀਂ ਦੇਖੋਗੇ ਰਫਲਾਂ ਜਿਹੜੀਆਂ ਇਧਰ ਦੀ ਵੀ ਤਾਣੀਆਂ ਜਾਂਦੀਆਂ ਸੀ ਗਰਮ ਪਾਣੀ ਪਾਉਣ ਦਾ ਇੰਤਜ਼ਾਮ ਸੀਗਾ ਤੇਲ ਪਾਉਣ ਦਾ ਰਫਲਾਂ ਜਿਹੜਾ ਵਾ ਇਹਦੀ ਨਿਸ਼ਾਨੇ ਲਾਏ ਜਾਂਦੇ ਸੀ ਦੁਸ਼ਮਨਾ ਤੇ ਤੇ ਤੁਸੀਂ ਵੇਖੋ ਬਹੁਤ ਵਧੀਆ ਅਰੇਂਜਮੈਂਟ ਆ ਤੇ ਆਓ ਹੁਣ ਪੌੜੀਆਂ ਉਤਰ ਕੇ ਤੇ ਥੱਲੇ ਚੱਲਦੇ ਆ ਤੇ ਵੇਖਦੇ ਆ ਕਿ ਉਹ ਥੱਲੇ ਵੀ ਬਹੁਤ ਵਧੀਆ ਬਣਿਆ ਵਾ ਆਜੋ ਸਾਡੇ ਨਾਲ ਦੋਸਤੋ ਐਡੀ ਮਜ਼ਬੂਤੀ ਦੇ ਨਾਲ ਜਿਹੜੇ ਇਹ ਬੁਰਜ ਬਣਾਏ ਗਏ ਨੇ ਇਹਨਾਂ ਦੀਆਂ ਕੰਧਾਂ ਦੀ ਜਿਹੜੀ ਚੜਾਈ ਆ ਉਹ ਬਹੁਤ ਹੀ ਜ਼ਿਆਦਾ ਮਜ਼ਬੂਤ ਸੀ ਇਸ ਦੇ ਵਿੱਚ ਗੋਲਾ ਬਰੂਦ ਰੱਖਿਆ ਜਾਂਦਾ ਸੀਗਾ ਅਸਲਾ ਰੱਖਿਆ ਜਾਂਦਾ ਸੀਗਾ ਕਰਪਾਨਾਂ ਖੰਡੇ ਵਗੈਰਾ ਉਸ ਟਾਈਮ ਜੋ ਵੀ ਸ਼ਸਤਰ ਸੀ ਹਥਿਆਰ ਸੀਗੇ ਇਹਨਾਂ ਦੇ ਵਿੱਚ ਹੀ ਰੱਖੇ ਜਾਂਦੇ ਸੀ ਕਿਉਂਕਿ ਬਹੁਤ ਮਜ਼ਬੂਤੀ ਪੱਖੋਂ ਆ ਤੇ ਤੁਸੀਂ ਵੇਖੋਗੇ ਜਿੱਦਾਂ ਬਾਹਰ ਤੁਸੀਂ ਵੇਖਿਆ ਵਾਗੇ ਰਫਲਾਂ ਦੇ ਜਿਹੜੇ ਆ ਉਹ ਲਾਉਣ ਵਾਸਤੇ ਜਿਹੜੇ ਮੋਰੇ ਗੱਢੇ ਗਏ ਸੀਗੇ ਇਹਨਾਂ ਦੇ ਵਿੱਚ ਉਹਦੀ ਸਰਾਗ ਜਿਹੜੇ ਰੱਖੇ ਗਏ ਸੀਗੇ ਜਾਂ ਗਰਮ ਤੇਲ ਜਾਂ ਗਰਮ ਪਾਣੀ ਪਾਉਣ ਦੇ ਨਾਲ ਤੇ ਤੁਸੀਂ ਇਹਦੇ ਚਾਰੇ ਬੰਨੇ ਹੀ ਵੇਖ ਲੋਗੇ ਬੁਰਜ ਬਣੇ ਆ ਬੜੇ ਬੜੇ ਵੱਡੇ ਤੇ ਉਹਨਾਂ ਬੁਰਜਾਂ ਦੇ ਵਿੱਚ ਇਹ ਸਾਰਾ ਜਿਹੜਾ ਬਣੇ ਨੇਗੇ ਤੁਸੀਂ ਥੋੜਾ ਅੱਗੇ ਵਿਖਾ ਦਿਓ ਉਸ ਤੋਂ ਤੁਸੀਂ ਇਹ ਥੱਲੇ ਵੇਖੋ ਪਤਾ ਨਹੀਂ ਸੁਰੰਗ ਬਣੀ ਆ ਪਰ ਉਸ ਸਮੇਂ ਦੇ ਨਾਲ-ਨਾਲ ਜਿਹੜਾ ਟੁੱਟ ਗਈ ਆ ਤੇ ਬਿਲਕੁਲ ਅੱਗੇ ਉਹ ਗਲਾਈ ਜੀ ਦਿਸ ਰਹੀ ਆ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵਾ ਕਿ ਇਹ ਕੋਈ ਨਾ ਕੋਈ ਪੱਕਾ ਸੁਰੰਗ ਹੈ ਹਾਂਜੀ ਦੋਸਤੋ ਅਸੀਂ ਹੁਣ ਇਸ ਹਵੇਲੀ ਦੇ ਇਸ ਜਿਹੜਾ ਕਿਲੇ ਦੇ ਚੌਥੇ ਬੁਰਜ ਦੇ ਵਿੱਚ ਜਾ ਰਹੇ ਹਾਂ ਵੇਖਦੇ ਹਾਂ ਕਿ ਉੱਥੇ ਕੀ ਅਰੇਂਜਮੈਂਟ ਕੀਤੀ ਗਿਆ ਸੀਗੀ ਹਾਂਜੀ ਇਹ ਤੁਸੀਂ ਕੰਧ ਵੇਖੋਗੇ ਬਹੁਤ ਹੀ ਜ਼ਿਆਦਾ ਮਜ਼ਬੂਤ ਆ ਚਾਹੇ ਉੱਤੋਂ ਦੀ ਤੁਸੀਂ ਘੋੜਾ ਭਜਾ ਲਓ ਕਿਉਂਕਿ ਜਿਹੜੀ ਇਹ ਕੰਧ ਆ ਬਹੁਤ ਹੀ ਮਜ਼ਬੂਤੀ ਨਾਲ ਖੜੀ ਆ ਤੇ ਕੰਧ ਦੀ ਚੜਾਈ ਬਹੁਤ ਵੱਡੀ ਆ ਹਾਂਜੀ ਦੋਸਤੋ ਆਜੋ ਥੋੜਾ ਅੱਗੇ ਤੇ ਇਹ ਆਪਾਂ ਬੁਰਜ ਵੇਖਦੇ ਆਂ ਹਾਂਜੀ ਦੋਸਤੋ ਇਹ ਜਿੱਦਾਂ ਤੁਸੀਂ ਉਸ ਬੁਰਜ ਦੇ ਵਿੱਚ ਵੇਖਿਆ ਕਿ ਇੱਕ ਛੋਟਾ ਜਿਹਾ ਕਮਰਾ ਬਣਿਆ ਹੈ ਇਸ ਵੀ ਇਹ ਬੁਰਜ ਦੇ ਵੇਖੋ ਇੱਕ ਛੋਟਾ ਜਿਹਾ ਕਮਰਾ ਬਣਿਆ ਤੇ ਫਿਰ ਤੁਸੀਂ ਅੱਗੇ ਆਜੋ ਅਸਾ ਤੁਸੀਂ ਕੈਮਰੇ ਨਾਲ ਇੱਧਰ ਵਿਖਾਓ ਕਿ ਇਹ ਜਿਹੜਾ ਰਫਲਾ ਜਾਂ ਕੋਈ ਹਥਿਆਰ ਜਿਹੜਾ ਦੁਸ਼ਮਨਾ ਦੇ ਮਾਰਨ ਵਾਸਤੇ ਬਣਾਏ ਸੀ ਤੇ ਕਿੰਨੇ ਵਧੀਆ ਅਰੇਂਜਮੈਂਟ ਕੀਤੇ ਗਏ ਸੀ ਉਸ ਸਮੇਂ ਦੇ ਵਿੱਚ ਅੱਜ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਤੁਸੀਂ ਵੇਖੋ ਹਾਂਜੀ ਦੋਸਤੋ ਇਹ ਆਦੀ ਚੌਥਾ ਕਿਲੇ ਦਾ ਜਿਹੜਾ ਬੁਰਜਿਆ ਹੁਣ ਅਸੀਂ ਇੱਥੋਂ ਥੱਲੇ ਪੌੜੀਆਂ ਜਾ ਰਹੀਆਂ ਤੇ ਅਸੀਂ ਥੱਲੇ ਚੱਲੇ ਤੁਸੀਂ ਆਜੋ ਬਾਕੀ ਗੱਲਬਾਤ ਆਪਾਂ ਥੱਲੇ ਜਾ ਕੇ ਕਰਦੇ ਆਂ ਹਾਂਜੀ ਦੋਸਤੋ ਪਤਾ ਨਹੀਂ ਕਿ ਰਾਜੇ ਦੁਨੀ ਚੰਦ ਨੂੰ ਕਿਸ ਗੱਲ ਦਾ ਹੰਕਾਰ ਸੀ ਜਾਂ ਉਸ ਦੇ ਮਨ ਵਿੱਚ ਉਸ ਟਾਈਮ ਤੇ ਕੀ ਆਇਆ ਕਿਉਂਕਿ ਕਹਿੰਦੇ ਆਲਾਦ ਤੇ ਜਿਹੜੇ ਬੱਚੇ ਆ ਉਹ ਸਾਰਿਆਂ ਨੂੰ ਪਿਆਰੇ ਹੁੰਦੇ ਆ ਪਰ ਬੀਬੀ ਰਜਨੀ ਦਾ ਤੁਸੀਂ ਵੇਖੋਗੇ ਇਹ ਬਹੁਤ ਵੱਡਾ ਇਤਿਹਾਸ ਆ ਇਹ ਕੋਈ ਆਮ ਹਵੇਲੀ ਨਹੀਂ ਇਹ ਬਹੁਤ ਹੀ ਇੱਕ ਜਿਹੜੀ ਆ ਪ੍ਰਾਤਨ ਹਵੇਲੀ ਆ ਬੜੀ ਇਤਿਹਾਸਿਕ ਹਵੇਲੀ ਆ ਕਿਉਂਕਿ ਸਾਡੇ ਬੀਬੀ ਰਜਨੀ ਜੀ ਇਸ ਜਗ੍ਹਾ ਤੇ ਪੈਦਾ ਹੋਏ ਨੇ ਇਸ ਜਗ੍ਹਾ ਤੇ ਉਹ ਖੇਡਦੇ ਰਹੇ ਨੇ ਇਸ ਜਗ੍ਹਾ ਤੇ ਉਹਨਾਂ ਦਾ ਬਚਪਨ ਬੀਤਿਆ ਹੈ ਇਸ ਹੀ ਖੂਤ ਉਹਨਾਂ ਨੇ ਕਦੀ ਪਾਣੀ ਵੀ ਪੀਤਾ ਹੋਵੇਗਾ ਤੁਸੀਂ ਵੇਖੋਗੇ ਅੱਜ ਜਿਹੜੀ ਹਵੇਲੀ ਬਿਲਕੁਲ ਵਰਾਨ ਹੋਈ ਪਈ ਆ ਕਦੀ ਇਸ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਸੀਗੀਆਂ ਹਾਂਜੀ ਦੋਸਤੋ ਇਹ ਹੈ ਜੀ ਪਰਾਤਨ ਸਮੇ ਦੀ ਹਵੇਲੀ ਸਦੀਆਂ ਪੁਰਾਣੀ ਹਵੇਲੀ ਜਿਹੜਾ ਪੁਰਾਣਾ ਕਿਲੇ ਵਾਂਗੂ ਜਿਹੜੀ ਆ ਬਿਲਕੁਲ ਇਹ ਹਵੇਲੀ ਬਣੀ ਆ ਇਹ ਹੈ ਜੀ ਰਾਜਾ ਦੁਨੀ ਚੰਦ ਦੀ ਹਵੇਲੀ ਜੋ ਕਿ ਪੱਟੀ ਦਾ ਰਾਜਾ ਸੀਗਾ ਉਸ ਦੀ ਬੇਟੀ ਰਜਨੀ ਬੀਬੀ ਰਜਨੀ ਦਾ ਇਹ ਘਰਵਾ ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਜਿਹੜਾ ਸ਼ੇਅਰ ਕਰਦੇ ਹੋ ਲਾਈਕ ਕਰਦੇ ਹੋ ਤੇ ਕਮੈਂਟ ਕਰਦੇ ਹੋ ਔਰ ਸਰਹੱਦੀ ਲੋਕ ਵਿਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਥੈਂਕ ਯੂ ਮਿਹਰਬਾਨੀ